ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਖੇਤ ਦੇਖਣ ਆਇਆ ਤਾਂ ਮੈਂ ਕਿਹਾ ਬਈ ਕਿੱਦਾਂ ਗਿੱਲਾ ਗੁੱਲਾ, ਸਪਰੇਅ ਮਾਰਨੀ ਸਲਾਹ ਤੀ ਲਾਈਨਾਂ 'ਚ, ਇਹਨਾਂ ਵਿੱਚ ਲਾਈਨਾਂ 'ਚ ਮੈਂ ਕਿਹਾ ਸਪਰੇਅ ਮਾਰ ਦਈਏ ਕੱਖ ਦੀ। ਲਸਣ ਦੀਆਂ ਲਾਈਨਾਂ ਤਾਂ ਐਨ ਦਿਖਦੀਆਂ ਹੁਣ ਸਿਰੇ ਤੱਕ। ਗਿੱਲ ਬਥੇਰੀ ਆ ਲਸਣ ਨੂੰ, ਕਿਉਂਕਿ ਅੱਟ ਪਾਉਣੇ ਕਰਕੇ। ਬਾਕੀ ਐਨ ਜੰਮਿਆ ਹੋਇਆ ਪੂਰਾ। ਇਹਨੂੰ ਕੱਖ ਦੀ ਸਪਰੇਅ ਮਾਰ ਦਈਏ ਵਿੱਚ ਵਿੱਚ, ਕਿਉਂਕਿ ਹੁਣ ਗੰਨਾ ਵੀ ਜੰਮਣ ਲੱਗ ਗਿਆ। ਅੱਜ 15 ਦਿਨ ਹੋ ਗਏ ਫੇਰ ਵੀ। ਮੈਂ ਕਿਹਾ ਵੀ ਇੱਕ ਵਾਰੀ ਸਪਰੇਅ ਵੱਜ ਗਈ, ਫਿਰ ਸਾਫ਼ ਹੋ ਜੂ। ਸਾਫ਼ ਹੋਇਆ ਵਾ ਐਂ ਆ ਵੀ ਫਿਰ ਕੱਖ ਨਹੀਂ ਹੋਊਗਾ ਹੁਣ, ਗਾਹਾਂ ਹੀ ਹੋਊਗਾ ਫਿਰ। ਇੰਨੇ ਨੂੰ ਲੋਟ ਆ ਜੂ। ਬਾਕੀ ਮੈਂ ਦੇਖਣ ਲੱਗਿਆ ਤਾਂ ਮੈਂ ਕਿਹਾ ਵੀ ਪਾਣੀ, ਇਹ ਖੇਤ ਤਾਂ ਗਿੱਲਾ ਬਥੇਰਾ, ਆਹ ਖੇਤ ਥੋੜਾ ਜਿਹਾ ਸੁੱਕ ਗਿਆ ਤਾਂ ਕਿਉਂਕਿ ਇਹਨੂੰ ਧੁੱਪਾਂ ਜ਼ਿਆਦਾ ਪੈਂਦੀ ਹੈ, ਕਿ ਸਿਆੜ ਦੂਏ ਲੋਟ ਆ, ਇਸ ਲੋਟ ਜ਼ਿਆਦਾ ਸੁੱਕਦੇ ਆ। ਇਹਨੂੰ ਵੀ ਮੈਂ ਕਿਹਾ ਸਪਰੇਅ ਮਾਰ ਦਈਏ ਅੱਜ। ਸਪਰੇਅ ਮਾਰ ਕੇ ਫਿਰ ਇਹ ਚ ਦੇਖੀਏ, ਇਹ ਮਸਰੀ ਬੀਜੀ ਹੈ, ਕੱਲ੍ਹ ਨੂੰ ਜਾਂ ਪਰਸੋਂ ਨੂੰ ਮਾਰ ਦਈਏ ਇਹ ਚ ਅੱਜ ਸਪਰੇਅ। ਨਹੀਂ ਤਾਂ ਉਦਣ ਮਾਰ ਦੇਣੀ ਜਦੋਂ ਜਵੀ ਨੂੰ ਪਾਣੀ ਲਾਉਣਾ ਤਾਂ। ਜਵੀ ਨੂੰ ਹਲੇ 2-3 ਦਿਨ ਨਹੀਂ ਪਾਣੀ ਲਾਉਣਾ, ਕਿਉਂਕਿ ਅੱਜ ਹਲੇ 15 ਦਿਨ ਦੀ ਹੋਈ ਆ, ਮੈਂ 18-20 ਦਿਨ ਦੀ ਤਾਂ ਹੋ ਜਾਵੇ, ਫੇਰ ਜਵੀ ਨੂੰ ਪਾਣੀ ਲਾਵਾਂਗੇ। ਦਿਨ ਵਿੱਚ ਐਂ ਲੱਗਦਾ ਵੀ ਇਹ ਬਹੁਤ ਸੁੱਕਾ ਏ ਖੇਤ। ਸਵੇਰੇ ਐਨ ਓਸ ਪਈ ਵੀ ਹੁੰਦੀ ਆ, ਖੇਤ ਐਂ ਲੱਗਦਾ ਵੀ ਬਹੁਤ ਗਿੱਲਾ ਏ। ਆਹੀ ਚੱਕਰ ਆ, ਇਹਨੂੰ ਲਾਉਂਦੇ ਆ ਪਾਣੀ ਹੁਣ 4-5 ਦਿਨ ਤੱਕ। ਚਲੋ ਦੇਖਦੇ ਆ ਫਿਰ, ਅੱਜ ਲਿਆਉਂਦਾ ਸਪਰੇਅ, ਹੁਣ ਝੜ ਭੜ ਕਰੀਏ, ਕਿਉਂਕਿ ਫਿਰ ਗੰਨੇ ਦੀ ਜਰਮੀਨੇਸ਼ਨ ਹੋਣ ਲੱਗ ਗਈ। ਮਾਰ ਦਈਏ ਐਨ ਧਾਨ ਆ, ਚੌੜਾ ਪੱਤਾ ਏ। ਚੱਲ ਚਲੋ ਠੀਕ ਆ ਜੀ, ਫਿਰ ਦੇਖਦੇ ਆ ਹੁਣ। ਲਓ ਜੀ, ਚੱਲ ਪਈ ਸਪਰੇਅ ਅੱਜ। ਮੈਂ ਕਰੇ ਦਈਏ ਦੋ ਪੰਪ ਜਿਹੜੇ ਹੈਗੇ ਆ, ਲੱਗੇ ਵੇ ਆ। ਤਿੰਨ ਪੰਪ ਲੱਗਣੇ ਆ, ਇੱਕ ਲਾ ਗਿਆ ਪਹਿਲਾਂ, ਦੂਆ ਲਾ ਰਿਹਾ, ਤੀਆ ਘਰ ਤੇ ਹੀ ਭਰ ਕੇ ਲਿਆਉਂਗਾ। ਨਹੀਂ ਟੈਂਕੀ ਲਿਆਉਣੀ ਪੈਣੀ ਸੀ। ਮੈਂ ਤਿੰਨ ਪੰਪਾਂ ਨੂੰ ਟੈਂਕੀ ਕਿਆ ਕਰਨੀ 60 ਲੀਟਰ ਨੂੰ, ਛੋਟਾ ਡਰਮ ਹੈ ਨਹੀਂ ਤਾਂ ਕੋਈ, ਮੈਂ ਘਰ ਤੇ ਹੀ ਭਰ ਕੇ ਲਈ ਜਾਣੇ ਆ। ਛੋਟਾ ਛੋਟਾ ਜਿਹਾ ਕੱਖ ਆ, ਉਹ ਮਰ ਜੂਗਾ ਇਹ ਸਾਰਾ ਹੀ। ਫਿਰ ਪਰਸੋਂ ਨੂੰ ਇਹਦੇ ਚ ਮੂੰਗੀ ਬੀਜ ਦਾਂਗੇ। ਉਮੀਦ ਆ ਇਹਨੇ ਕੱਲ੍ਹ ਨੂੰ ਮਰ ਜਾਣਾ। ਪਰਸੋਂ ਨੂੰ ਮੈਂ ਕਿਹਾ ਵੀ ਫਿਰ ਮੂੰਗੀ ਬੀਜ ਦਾਂਗੇ। ਆਪਣਾ ਸਕੂਟਰੀ ਪਰ ਰੱਖ ਲਿਆਈਦਾ, ਪੰਪ ਘਰ ਤੇ ਹੀ ਭਰ ਲਿਆਈਦਾ। ਇੱਕ ਪੰਪ ਹੋਰ ਲੱਗਣਾ। ਚੱਲ ਵਿਹਲੇ ਇੰਨੇ ਚ ਤੇ ਮੋਟਰ ਚਲਾਵਾਂਗੇ ਉੱਪਰ ਬਰਸੀਨ ਨੂੰ, ਜੇ ਲਾਈਟ ਆ ਗਈ ਜਦ ਤੱਕ।
ਲਓ ਜੀ, ਡੋਲਾ ਡੂਲਾ ਪਾ ਕੇ ਲਾਈਟ ਆਈ ਵੀ ਤੀ, ਬਰਸੀਨ ਨੂੰ ਪਾਣੀ ਭਰਤਾ ਐਨ ਫੁੱਲ। ਬਰਸੀਨ ਚ ਰਾਏ ਦੀ ਬਰਕਤ ਸੋਹਣੀ ਹੋ ਜਾਂਦੀ ਆ, ਰਾਇਆ ਹੋਇਆ ਨਹੀਂ ਹੈਗਾ। ਰਾਏ ਦਾ ਬਹੁਤ ਘੱਟ ਜੰਮਿਆ, ਜੰਮਿਆ ਹੈਗਾ ਪਰ ਬਹੁਤ ਘੱਟ। ਪਾਣੀ ਲਾਤਾ ਦਾ, ਭਰਤਾ ਦਾ। ਮੈਂ ਕਿਹਾ ਵੀ ਚੱਲ ਕਣਕ ਚ ਜੇ ਪਹਿਲਾਂ ਟੁੱਟ ਜਾਂਦਾ, ਔਖਾ ਹੋ ਜਾਂਦਾ। ਹੁਣ ਇੱਕ ਦੋ ਕੁ ਜਗ੍ਹਾ ਗਿੱਲਾ ਹੋਇਆ, ਪਰ ਬਚਾਓ ਰਿਹਾ। ਬਾਕੀ ਸਵੇਰ ਤੱਕ ਸੁੱਕ ਜਾਣਾ ਸਾਰਾ ਹੀ ਪਾਣੀ ਨੇ ਐਨ ਚੰਗੀ ਤਰ੍ਹਾਂ। ਕਿੰਨਾ ਹੈਗਾ ਪਾਣੀ ਖੇਤ ਪੀਂਦੇ ਬਹੁਤ ਆ ਹੁਣ, ਕਿਉਂਕਿ ਗਰਮੈਸ਼ ਆ ਐਨ ਪੂਰੀ। ਬਾਕੀ ਚੂਹਿਆਂ ਦੀਆਂ ਖੱਡਾਂ ਦਾ ਕੋਈ ਅੰਤ ਨਹੀਂ ਖੇਤ ਵਿੱਚ। ਬਾਕੀ ਉਧਰ ਅੱਜ ਲਸਣ ਵਿੱਚ ਸਪਰੇਅ ਵੀ ਕਰਤੀ, ਲਾਈਨਾਂ ਲਾਈਨਾਂ ਵਿੱਚ ਜਿੱਥੇ ਜਿੱਥੇ ਕੱਖ ਤਾ, ਉਨੀ ਉਨੀ ਕੁ ਜਗ੍ਹਾ ਵਿੱਚ ਝਟਪਟ ਮਾਰਤੀ, ਕੱਖ ਮਰ ਜੂ ਕੱਲ੍ਹ ਤੱਕ। ਬਾਕੀ ਇੱਧਰਲੇ ਗੰਨੇ 'ਚ ਪੱਧਰ ਤੇ ਹੀ ਮਾਰਤੀ ਸਾਰੇ ਪਰ, ਡੌਲਾਂ ਡੂਲਾਂ ਪਰ। ਉਹਦੇ ਵਿੱਚ ਫਿਰ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਨੂੰ ਮਸਰੀ ਬੀਜਾਂਗੇ। ਪਰਸੋਂ ਨੂੰ ਉਹਦੇ 'ਚ ਮਸਰੀ ਬੀਜ ਦੇਣੀ। ਬੀਜ ਲੈ ਕੇ ਆਉਂਗਾ, ਦੇਖਦਾ ਰੋਪੜ ਜਾ ਕੇ ਆਉਂਗਾ, KVK ਵਾਲਿਆਂ ਕੋਲ ਸ਼ਾਇਦ ਆਇਆ ਪਿਆ ਹੋਊਗਾ ਬੀਜ। ਉਹਨਾਂ ਤੇ ਫਿਰ 2 ਕੁ ਕਿਲੋ ਬੀਜ ਲਿਆ ਕੇ ਬੀਜ ਦੇਣੀ, ਖਾਣ ਨੂੰ ਹੋ ਜੂ। ਬਾਕੀ ਖਾਧਾ ਪਤਾ ਨਹੀਂ ਕਾਹਨੇ ਇਹ ਬਰਸੀਨ ਇਹ ਵਿੱਚ ਤੇ। ਬਾਈ ਨੇ ਗੁੱਡ ਗੁੱਡ ਕੇ ਇੱਧਰ ਲਸਣ ਦੀ ਜਾਨ ਨੂੰ ਬਣਾਈ ਪਈ ਆ। ਮੈਂ ਕਹਿੰਦਾ ਜੇ ਸੰਘਣਾ ਜੰਮਿਆ ਵਾ ਹੁੰਦਾ ਫੇਰ ਤਾਂ ਪੁੱਛਣਾ ਨਹੀਂ ਤਾਂ, ਹੁਣ ਇਹ ਸਿੱਧਾ ਏ, ਤੂੰ ਹੀ ਨਹੀਂ ਗੁੱਡ ਗੁੱਡ ਕੇ ਵੱਸ ਕਰਾਈ ਪਈ ਆ। ਉਹੀ ਕਹਿੰਦਾ ਮੈਂ ਕਿਹਾ।
ਹੋ ਗਿਆ, ਹੁਣ ਤਾਂ ਹੋ ਜਾਣਾ ਸੰਘਣਾ, ਉਹ ਆਇਆ ਅੱਗੇ ਫਿਰ ਆਹ ਤੇੜਾਂ ਜਿਹੀਆਂ ਫੜ ਕੇ ਸਾਰਾ ਸੁੱਕਦਾ ਹੈ।
ਨਾ ਨਾ, ਹੁਣ ਤਾਂ ਵਧੀਆ ਹੋਇਆ ਵਾ, ਹੁਣ ਤਾਂ ਪੂਰਾ ਹੋ ਗਿਆ ਹੈ ਨਾ।
ਆਹੋ, ਜਿਹੜਾ ਨਿਕਲਦਾ ਮਖਾ ਉਹ ਵੀ ਹੋ ਜੂਗਾ, ਇੱਕ ਵਾਰੀ ਕਿਤੇ ਗਡਾਈ ਤਾਂ ਕਰਨੀ ਓ ਪੈਣੀ।
ਉਹ ਗਡਾਈ ਤਾਂ ਇੱਕ ਗਿਆ, ਇਹ ਤੇ ਬਾਅਦ ਹੁਣ ਦੂਏ ਤਰ੍ਹਾਂ ਕਰਦੀ ਖੜਾ ਖੜਾ ਹੀ ਉਹਦੇ ਗੱਲ।
ਨਹੀਂ, ਨਹੀਂ, ਹੁਣ ਨਹੀਂ ਕਰਨੀ।
ਹੈਂ? ਤੈਂ ਕਿੱਥੇ ਹਟਣਾ ਹੈ ਯਾਰ?
ਨਹੀਂ, ਉਹਦੇ ਨਾਲ ਨਹੀਂ ਕਰਨੀ, ਉਹਦੇ ਨਾਲ ਫਿਰ ਆਹ ਦੱਬ ਹੋ ਜਾਣਾ, ਦਿਖਾ ਨਿਕਲਦਾ ਦੇ। ਐ ਹੁਣ ਇਹ ਤੇੜਾਂ ਫਟ ਗਈਆਂ ਨੇ, ਸਾਲੇ ਨਾਲ ਹੋ ਜਾਣਾ।
ਤੈਂ ਫੇਰ ਵੀ ਦੀ ਗਡਾਈ ਕਰੀ ਜਾਣੀ, ਤੈਂ ਕਿੱਥੇ ਹਟਣਾ?
ਕਿਉਂ, ਕਰਨਾ ਕਿਆ? ਗਡਾਈ ਦੇ ਬਿਨਾਂ ਹੋਰ।
ਤੇ ਮੈਂ ਤੈਨੂੰ ਉਹੀ ਕਿਹਾ।
ਜਦ ਦੇਖਿਆ ਘੰਟਾ ਲੱਗਦਾ ਹੈ।
ਇਹ ਤਾਂ ਹੈ।
ਟਾਈਮ ਤਾਂ ਕੁਛ ਨਹੀਂ।
ਸਵੇਰ ਦੇ ਨੇ ਨਾਲੇ ਆਪਣਾ ਕੰਮ ਕਰਿਆ, ਨਾਲੇ ਦੋ ਕਿਆਰੇ ਗੁੱਡਤੇ ਹੈ।
ਨਾ, ਹੋਰ ਵਿਹਲੇ ਵੀ ਤਾਂ ਹੈਗੇ ਆ ਸਾਲੇ।
ਨਾ ਨਾ, ਠੀਕ ਆ।
ਗਿੱਲਾ ਹੈ ਨਾ, ਇੱਕ ਵਾਰੀ ਤਾਂ ਗਡਾਈ ਹੋਣੀ ਹੁੰਦੀ।
ਨਹੀਂ, ਗਡਾਈ ਤਾਂ ਚਲੋ ਜ਼ਰੂਰੀ ਹੈ ਯਾਰ।
ਤੇੜਾਂ ਜਿਹੀਆਂ ਫੜ ਕੇ ਸੁੱਕ ਜਾਂਦਾ, ਉਹ ਦੇਖ ਕਿਹੜਾ, ਉਹ ਦੇ ਪਰਲੇ ਪਾਸੇ ਜਾ ਕੇ ਦੇਖ।
ਕਿਆ?
ਤੇੜਾਂ ਕਿੱਕਣਾ ਫਟੀਆਂ ਹੋਈਆਂ।
ਇਹ ਖੇਤ 'ਚ ਉਹ ਤਾਂ ਯਾਰ ਹੁਣ ਪੱਟਣੀਆਂ ਹੀ ਇਹਦੇ ਵਿੱਚ ਆ ਦੇਖ।
ਇੱਥੇ ਲਾਇਆ ਹੋਇਆ। ਇੱਥੇ ਲਾਇਆ ਹੋਇਆ ਨਾ।
ਆ ਕੇ ਬੀਜਿਆ ਵਾ ਇੱਧਰ ਧਨੀਆ ਪਾਲਕ?
ਪਾਲਕ ਯਾਰ।
ਇਹ ਵੀ ਜੰਮਿਆ ਹੀ।
ਆਹ ਤਾਂ ਰੱਖ ਲੈਣੇ, ਉਹ ਪਰਾਂ ਕਣ ਬੀਜ ਦੇਣਾ। ਉਹ ਪਰਾਂ।
ਕਣ ਵੀ ਬੀਜਣਾ ਹੁਣ?
ਬੀਜ ਦਿੰਦੇ ਆ ਗੰਨੇ ਵਾਲਾ ਉਹ ਕਰਕੇ, ਇੱਕ ਅੱਧੀ ਬੱਤ ਕੱਟ ਕੇ।
ਕੱਢ ਇਹਨੂੰ, ਘਾਲ ਲਾ ਬਸ।
ਹੌਲੀ ਹੌਲੀ ਘੜੂੰਗੇ।
ਲੈ, ਪਰਸੋਂ ਨੂੰ ਚਲਾਉਣੀ ਚੌਥੇ ਨੂੰ।
ਆਹੋ, ਫਿਰ ਹਲੇ।
ਕੱਲ੍ਹ ਨੂੰ ਆ ਗਿਆ ਦੇਵਰਾਜ।
ਕਿਹਦੇ ਗਿਆ ਹੋਇਆ?
ਅੱਜ ਇੱਕ ਦਿਨ ਮਲਕੀਤ ਸਿੰਘ ਦੇ ਭੇਜਿਆ ਵਾ। ਕੱਲ੍ਹ ਨੂੰ ਉਹੀ ਕਰਨ ਲਾਉਣਾ ਬਸ, ਗੰਨੇ ਘੜਨ।
ਇੱਕ ਬੱਤ ਹੈ, ਪੰਜ ਚਾਰ ਭਰੀਆਂ।
ਤਾਂ ਕਿਆ ਹੋ ਗਿਆ, ਜਿੰਨਾ ਹੈਗਾ ਕੱਢ ਲਾ ਹੁਣ।
ਨਾ, ਉਹ ਕੱਢੂੰਗਾ ਹੀ ਹੁਣ, ਜਿੱਦਾਂ ਚੱਲੂ।
ਵਾਹ ਕੇ ਆਪਣਾ ਉਹ ਕਰਦੀਂ ਇਹਨੂੰ, ਬਾਅਦ ਚ ਬੀਜ ਦੀਂ ਕੁਛ।
ਸਹੀ ਲਾਉਣੇ ਆ ਉਹਦੇ ਵਿੱਚ।
ਗੱਠੇ ਲਾਉਣੇ। ਚੱਲ, ਗੁੱਡ ਹੋ ਗਿਆ ਕਿਆਰਾ। ਆ ਸਪਰੇ।
ਉਹ ਤਾਂ ਉਦੋਂ ਦੀ ਬਚੀ ਪਈ ਆ।
ਹੁਣ ਕਰਨੀ ਆ ਹਲੇ। ਅੜਦਾ ਨਹੀਂ ਹੈਗਾ, ਸ਼ਾਮ ਨੂੰ ਹਨੇਰੇ ਹੋਏ ਕਰੂੰਗਾ ਇਹ ਨਾ।
ਇਹ ਨੂੰ ਕਿਆ ਦੋ ਚਾਰ ਪੰਪ ਲਾਉਣੇ।
ਦਿਨ ਦਿਨ ਹੀ ਠੀਕ ਆ, ਪਰ ਸੁੰਡੀ ਦੀ ਸਪਰੇ ਜਿੰਨੀ ਸ਼ਾਮ ਨੂੰ ਉਨਾ ਬੈਟਰ ਹੁੰਦਾ।
ਸੁੰਡੀ ਹੋ ਸਾਲੀ ਹੁਣ ਮਰ ਗਈ ਵੈਸੇ, ਪਰ ਮੈਂ ਦੇਖੀ ਮਰੀ ਹੋਈ।
ਹਾਂ ਹਾਂ, ਇਹ ਤਾਂ ਚੱਕਣੀ ਉਹਦੀ ਸੁੰਡੀ ਯਾਰ।
ਹਾਂ।
ਇਹ ਦਵਾਈ ਤਾਂ ਵਧੀਆ, ਦਵਾਈ ਪਹਿਲੀ ਵੀ ਵਧੀਆ ਤੀ। ਪਹਿਲੀ ਤਾਂ ਤੈਂ ਪਾਣੀ ਨਹੀਂ ਲਾਇਆ, ਇਹ ਤੇਰੀ ਮਹਿੰਗੀ ਦਵਾਈ ਤੀ, ਤੈਂ ਪਾਣੀ ਪੂਰਾ ਲਾਤਾ। ਤੇਰਾ ਆਲੀ ਤਾਂ ਨਹੀਂ ਮਿਲਿਆ?
ਕੌਣ?
ਜਿਹੜਾ ਸਵੇਰੇ ਫਿਰਦਾ ਤਾ।
ਉਹਨੇ ਕਾ ਮਿਲਣਾ, ਮਿਲੂਗਾ ਤੈਨੂੰ ਹੁਣ।
ਮੈਨੂੰ ਥੋੜਾ ਮਿਲਣਾ।
ਬਰਸੀਨ ਵਿੱਚ।
ਤੈਨੂੰ ਮਿਲਣਾ। ਸਵੇਰੇ ਉਹ ਡੋਲ ਚੋਂ ਅੱਜ ਫੇਰ ਸੱਪ ਨਿਕਲਿਆ ਇੱਕ।
ਇੱਥੇ ਹੀ ਫਿਰਦਾ ਹੋਣਾ।
ਮੈਂ ਕਿਹਾ ਲਿਆ ਭਜਾਈਏ ਦੇ, ਕਹਿੰਦਾ ਮੈਨੂੰ ਪਾਠ ਕਰਨਾ ਪੈਣਾ ਫਿਰ। ਹੁਣ ਇੱਥੇ ਹੀ ਲੱਭਣਾ ਪੈਣਾ, ਬਰਸੀਨ ਚ ਵੜ ਗਿਆ ਉਹ। ਗਾਇਬ ਤਾਂ ਇੱਥੇ ਹੀ ਹੋ ਜਾਣਾ ਕਿਤੇ। ਇਹਨਾਂ ਦੀ ਧਰਤੀ ਆ, ਘੁੰਮੀ ਫਿਰੀ ਜਾਂਦੇ ਆ।
ਜਾਵੇ ਸਾਲਾ, ਊਂ ਨਾ ਕਿਤੇ ਉਹ ਕਰੇ, ਤੰਗ ਕਰੇ।
ਕਰੇ ਕਿ ਹਾਇਓ ਬਹੁਤ ਆ। ਇੱਕ ਆ ਖੂਹ ਚ ਗਿਰਿਆ ਵਾ, ਦੇਖ ਲੈ। ਤਿੰਨ ਚਾਰ ਸੱਪ ਆ। ਚਲੋ।
ਕਿਹਾ ਤਾਂ ਥਾ ਸਵੇਰੇ ਵੀ।
ਲੈ ਮੇਰੀ ਲੈ।
ਕਰਦੇ ਹੀ ਦਾ ਕੰਡਾ। ਤੂੰ ਚਾਹੁੰਦਾ ਤਾਂ ਵੀ ਇਹ ਮਾਰੇ।
ਲੈ।
ਹਾਂ।
ਮੇਰੀ ਗੱਲ ਸੁਣ ਲਾ। ਤੈਨੂੰ ਕਹਿੰਦਾ ਡੰਡਾ ਲਿਆ, ਇੰਨੇ ਚੋਂ ਗਾਇਬ ਹੋ ਗਿਆ, ਦੇਖ ਲਾ।
ਡੰਡਾ ਮੈਂ ਲਿਆਉਣਾ, ਤੇਰੇ ਸਿਰ ਥੋੜੋ, ਮੇਰੇ ਸਿਰ ਪਾਪ ਚੜ੍ਹਨਾ।
ਆ ਲੈ, ਡੰਡਾ ਨਹੀਂ ਲੈ ਕੇ ਆਇਆ ਮੇਰੇ ਕੋਲ, ਮੈਂ ਉਹਨੂੰ ਘੇਰੀ ਖੜਾ ਤਾ ਉਹ ਉੱਥੇ। ਮੈਂ ਦੇਖ ਲਓ, ਇੰਨੇ 'ਚ ਉਹ ਗਾਇਬ ਹੋ ਗਿਆ ਮਿੰਟ 'ਚ। ਤੈਨੂੰ ਕਹੀ ਤਾਂ ਗਿਆ, ਇੰਨਾ ਟਾਈਮ ਥੋੜੋ ਦਿੰਦਾ ਹੁੰਦਾ ਉਹ। ਚੱਲ।
ਚੱਲ, ਠੀਕ ਦਿਖ ਜਾਣਾ ਇੱਥੇ। ਨੌ ਪਰ ਹੋਊਗਾ ਸਵੇਰੇ ਨੇ ਦੇਖੀ ਇੱਥੇ ਕਿਤੇ।
ਲੈ ਵੀ ਕਰਤੀ ਦਵਾਈ ਸ਼ੁਰੂ ਹੈ।
ਮਾਰਦੀ ਆ ਉਹ ਮਾੜੀ ਜੀ, ਫਿਰ ਪਾਣੀ ਲਾਉਣਾ ਉਹਨੇ।
ਇੱਕ ਤਾਂ ਇਹਨੇ ਪੰਪ ਲੈ ਲਿਆ ਬੈਟਰੀ ਵਾਲਾ, ਅੱਗੇ ਹੱਥ ਵਾਲੇ ਗੈਲ ਨਹੀਂ ਤਾਂ ਟਿਕਦਾ। ਉਹ ਬੈਟਰੀ ਵਾਲੇ ਗੈਲ ਤਾਂ ਕਿਆ ਟਿਕਣਾ ਇਹਨੇ।
ਉਹ ਸਰੀਰ ਚੱਲਦਾ ਰਹਿੰਦਾ ਨਹੀਂ।
ਇੰਨਾ ਵੀ ਨਾ ਸਰੀਰ ਚਲਾ ਵੀ ਸਪਰੇਅ ਕਰੀ ਜਾਵੇ ਸਾਰੀ ਦਿਹਾੜੀ। ਕਿੰਨੇ ਪੰਪ ਲਾਉਂਗਾ ਹੁਣ?
ਲਾਉਂਗੇ ਚਾਰ ਪੰਜ ਕੁ ਪੰਪ।
ਵਾਹ ਰੇ ਵਾਹ। ਆਹ ਕਿਹੜੀ ਲਿਆ? ਉਦਣ ਵਾਲੀ ਉਹ ਹੈ, ਡੈਲੀ ਕਿਹੜੀ ਤੀ ਉਦਣ?
ਪਤਾ ਨਹੀਂ ਕਿਹੜੀ ਗੱਲ।
ਇੱਕ ਆਹ ਹੱਥ ਨਹੀਂ ਜਾਂਦੀ ਦੀ ਉਂਗਲੀ ਪਰ ਚੇਪੀ ਲਪੇਟਣ ਦੀ।
ਉਹ ਵੱਜਿਆ ਗੰਨਾ ਵੱਜਿਆ, ਗੰਨੇ ਦੇ ਛਿਲਕੇ ਨੇ ਪਾੜਤਾ। ਤੇ ਮੈਂ ਸਪਰੇਅ ਕਰਨੀ ਆ, ਇਹ ਕਿਹੜੀ ਗੱਲ।
ਕਿੰਨੇ ਦੀ ਦਿੱਤੀ ਤੀ ਇਹ?
ਪਤਾ ਨਹੀਂ ਕਿੰਨੇ ਦੀ ਦਿੱਤੀ ਹੈ।
ਠੀਕ ਆ, ਵਧੀਆ ਸਾਲਟ ਆ ਇਹ।
300-400 ਦੀ ਹੋਣੀ ਆ।
ਨਾ, ਇਹ ਤੂੰ ਲੈ ਕੇ ਆਇਆ।
300 ਲਿਖਿਆ ਹੋਇਆ, 250 ਦੀ ਹੋਣੀ ਆ।
ਜੇ 300 ਲਿਖਿਆ ਵਾ, ਸਮਝ ਲੈ 200 ਦੀ ਉਹ ਆ।
ਆਹੋ, ਜਾਣੀ ਅਗਲਾ ਦਾ।
ਆਹੀ ਚੀਜ਼ ਦਾ ਤਾਂ ਪੰਗਾ ਹੈ ਇੰਡੀਆ 'ਚ, ਵੀ ਤੁਸੀਂ ਜਿੰਨੀ ਚੀਜ਼ ਪ੍ਰਿੰਟ ਆ, ਉਹ ਸਹੀ ਲਿਖੋ।
ਇਹ ਨਾ ਹੋਵੇ ਬਈ 1000 ਰੁਪਈਆ ਪ੍ਰਿੰਟ ਆ, 100 ਰੁਪਏ ਦੀ ਚੀਜ਼ ਮਿਲ ਜਾਂਦੀ ਆ, ਉਹ ਕੰਮ ਖਰਾਬ ਆ। ਜੇ 100 ਦੀ ਚੀਜ਼ ਆ ਤਾਂ 100 ਹੀ ਲਿਖੋ ਉਹਨੂੰ। ਮਾਰਕੀਟ ਵਿੱਚ ਸਭ ਦੇ ਪੈਸੇ ਬੰਨ੍ਹ ਕੇ ਆਪਣਾ ਵੀ 20-50 ਰੁਪਈਏ ਇਹਦੇ, 20-50 ਉਹਦੇ। ਹੈਂ?
ਕਿੰਨੇ ਪਾਵਾਂ ਹੁਣ ਇਹਦੇ?
ਮੈਨੂੰ ਕਿਆ ਪਤਾ ਕਿੰਨੀ ML ਰਹਿੰਦੀ ਤੇਰੀ।
60 ਕੁ ਹੋਣੀ ਹੈ।
60 ਤਾਂ ਇੱਕ ਪੰਪ ਦੀ ਆ, ਦੋ ਦੀ ਬਸ।
ਨਾ, ਨਾ, ਲੈ। ਚਾਰ ਪੰਪਾਂ ਦੀ ਹੈ।
ਚਾਰ ਪੰਪ ਕਿੱਥੇ ਲੱਗਣੇ 60 ML? ਕਿਤੇ ਫੇਮ ਆ ਇਹ?
ਕਿਆ ਪਤਾ ਕਿਹੜੀ ਹੈ।
ਲੈ, ਫੇਮ ਵਾਲਾ ਸਾਲਟ ਥੋੜੋ ਇਹ। ਇਹ 60 ਦੇ ਦੋ ਪੰਪ ਲਾ ਲਾ ਵੱਧ ਤੇ ਵੱਧ ਬਸ।
ਅੱਛਾ।
ਕਾਹਦੀ ਗੋਭੀ ਸਰੋਂ ਲਾਈ ਆ ਤੂੰ? 35 ਤਾਂ ਵਿਚਾਰੀਆਂ ਸਪਰੇਆਂ ਕਰ ਲੀਆਂ, ਉੱਥੇ ਉਲਝਿਆ ਪਿਆ ਇੰਨਾ।
ਉਹ ਕੂਲਰਾਂ ਕਰਕੇ ਗੁੱਲੀ ਡੰਡਾ ਬਹੁਤ ਉਹ ਆ।
ਉਹ ਭੱਬੂ ਕੁੱਤਾ। ਭੱਬੂ। ਜਾਂ ਮੈਂ ਛਾਂਗਦਾ ਤਾਂ ਬੂਟੇ, ਹਾਂ। ਉੱਪਰ ਬੈਠਾ ਮਿਲਿਆ ਮੈਨੂੰ ਐਡਾ ਬੜਾ ਆ।
ਉਹੀ ਉੱਪਰ ਤੇ ਸਾਲਾ ਖਾ ਖਾ ਕੇ।
ਦੇਖ ਲੈ, 2 ਉਂਗਲ ਦਾ ਭੱਬੂ ਕੁੱਤਾ ਹੋਣਾ।
ਕਿਆ ਕਰੇ ਹੁਣ? ਨਾ ਕਰ ਫਿਰ ਤਾਂ ਫਲੀ ਜਾਂਦੀ ਹੈ।
ਉਹ ਤਾਂ ਫਿਰ ਹੈ ਹੀ ਆ।
ਉਹਨਾਂ ਦੀ ਗੁਰਮੁਖਾਂ ਦੀ ਸਾਰੀ ਸਾਫ਼।
ਹਾਂ, ਗੁਰਮੁਖਾਂ ਦੀ।
ਫੇਰ ਜਮਾਂ ਹੀ ਸਾਫ਼ ਕਰਤੀ ਦੇਖ ਲੈ ਸਾਲੇ ਨੇ
ਉਹ ਤਾਂ ਫਿਰ ਹੈ ਹੀ ਆ। ਨਾ ਹੋਈ ਵੀ ਤਾਂ ਵਧੀਆ ਹੁਣ। ਚੱਲ।
ਆਇਆ ਹੁਣ ਸਾਲਾ ਮੈਂ ਦੇਖਿਆ ਸਵੇਰੋਂ ਮਰਿਆ ਹੋਇਆ।
ਲੈ, ਉਹ ਤਾਂ ਹੁਣ ਉਹ ਕਿਆ ਛੱਡ ਲਿਆ ਉਦਣ ਦਾ ਤੇਰਾ। ਚੱਲ ਕਰਦੇ। ਅੱਜ ਕੱਲ੍ਹ ਨੂੰ ਆ ਜੀਂ ਹੁਣ ਨਾ, ਕੱਲ੍ਹ ਨੂੰ ਕਿਤੇ ਤੇ ਕਿ ਨਹੀਂ ਫੇਰ ਰਹੇ। ਸਵਾਰਿਆ ਹੈ ਖਾਲ।
ਮੈਂ ਹੁੰਦਾ ਮੇਰੇ ਅੜਕੇ ਆ ਗਿਆ, 5 ਦਿਨ ਨਹੀਂ ਜਾਣਾ ਹੈਗਾ।
ਖਾਲ ਸਵਾਰਿਆ ਆ?
ਹਾਂ।
ਨਿਬੜ ਗਿਆ ਖਾਲ ਦਾ?
ਸੁੰਬੜ ਗਈ, ਦੋ ਹੀ ਖਾਲਾਂ ਸਵਾਰਤੀ, ਜਵੀ ਵਾਲੀ ਵੀ ਦੂਈ ਵੀ।
ਫਿਰ ਤਾਂ ਦੇਵਰਾਜ ਨੰਬਰ ਲੈ ਗਿਆ।
ਵਿਹਲਾ ਆਏ ਦਾ, ਤਾਂ ਅਸੀਂ ਆ ਗਏ ਤੇ ਉੱਥੇ ਤੇ ਪਤਾ ਹੀ 2:30 ਵਜੇ ਆ ਗਏ ਤੇ। 2:30 ਵਜੇ ਆ ਗਏ ਤੇ ਅਸੀਂ।
ਬਸ ਠੀਕ ਆ ਫਿਰ।
ਹੋਰ ਕੀ।
ਫਿਰ ਆ ਸਫਾਈ ਕਰਤੀ।
ਉਹ ਮਿਰਚਾਂ ਮੁਰਚਾਂ ਪੱਟਤੀਆਂ, ਮੈਂ ਇੱਥੇ ਨੂੰ ਗੁੱਡ ਕੇ ਪਾਲਕ ਪੂਲਕ ਸਿੱਟ ਦੂੰਗਾ, ਮੇਥੀ ਮੁੱਥੀ ਜੀ, ਉਹ ਸਾਲਾ ਪਾਲਕ ਸਿੱਟ ਦੂੰਗਾ, ਧਨੀਆ ਸਿੱਟ ਦੂੰਗਾ। ਕੱਲ੍ਹ ਨੂੰ ਜੇ ਮੋਟਰ ਚੱਲੀ ਇੱਥੇ ਪੂਰੀ ਰੌਣੀ ਜੀ ਕਰ ਦੂੰਗਾ ਇਹਦੀ।
ਨਾ ਨਾ, ਠੀਕ ਆ।
ਹੋਰ ਆਪੇ ਗਿੱਲੇ ਗਿੱਲੇ ਨੂੰ ਗੁੱਡ ਕੇ ਕਿਆਰੀਆਂ ਜਿਹੀਆਂ ਬਣਾ ਕੇ ਚੱਲ।
ਹੁਣ ਹੋਰ ਕੋ ਕਰਾ ਲਾ, ਇਹ ਤੇ ਇੰਨੇ ਜੇ ਹੈਗਾ।
ਹੁਣ ਕਿਆ ਕਰਾਉਣਾ ਇਹਨੂੰ? ਛੁੱਟੀ ਆ ਹੁਣ।
ਤੇ ਆਹੀ ਸਾਫ਼ ਕਰਾ ਲਾ, ਹੋਰ ਆ ਬੂਟੀ ਜੀ ਪੱਟ ਦੇ ਦੇਵਰਾਜ। ਆ ਬੂਟੀ ਪੱਟ ਦੇ।
ਬੂਟੀ ਜੀ ਸਾਫ਼ ਕਰਦੇ ਆ।
ਆ ਬੂਟੀ ਜੀ ਸਾਫ਼ ਕਰਦੇ ਇੱਥੇ।
ਖੜੀ ਆ।
ਹਾਂ।
ਉਹ ਟਰੇਲਰ ਪਿੱਛੇ ਬੂਟੀ। ਅੱਛਾ। ਬੂਟੀ ਵੀ ਮਾਰਦੀ ਕਹੀ ਆ ਉੱਥੇ। ਆ ਸਾਫ਼ ਕਰਦੇ ਮਾੜਾ ਜਿਹਾ। ਉਰੇ ਮੰਜਾ ਲਾਉਣਾ ਪੈ ਜਾਂਦਾ।
ਹਾਂ, ਧੁੱਪਾਂ ਇੱਥੇ ਹੀ।
ਪੰਮੇ ਸਰਦਾਰ, ਧੁੱਪਾਂ ਮਰ ਜਾਂਦੇ ਫਿਰ।
ਧੁੱਪਾਂ ਉਰੀ ਆਉਣੀ ਆ ਹੁਣ।
ਧੁੱਪ ਉਰੇ ਆਉਂਦੀ ਆ।
ਹੁਣ ਆ ਸ਼ੈੱਡ ਇੱਥੇ ਤੱਕ ਪੈ ਗਿਆ, ਧੁੱਪਾਂ ਇੱਧਰ ਨੂੰ ਜਾਣੀ ਹੋਰ।
ਇੱਥੇ ਆਉਂਦੀ ਧੁੱਪਾਂ।
ਹਾਂ।
ਮੈਂ ਉਹ ਸਾਗ ਜਿਹਾ ਵਢਾਤਾ, ਮੈਂ ਕਿਹਾ ਲਾ ਲਾ ਵਾਲਾ ਰਹਿਣ ਦੇ। ਆ ਬੂਟੇ ਸਾਗ ਦੇ।
ਕਿਹੜੇ?
ਆਹ ਬੂਟੇ ਸਾਗ ਦੇ ਹੀ ਆ।
ਇਹ ਸਾਗ ਕਾਹਨੂੰ ਆ ਇਹ?
ਕਿਆ ਹੈ ਹੋਰ?
ਲੈ।
ਸਾਗ ਪੁੱਛ ਉਹਨੂੰ।
ਲੈ।
ਤੈਨੂੰ ਕਿਆ ਪਤਾ ਹੈ?
ਆਹ ਸਾਗ ਕਿੱਥੇ ਆ ਇਹ?
ਇਹਦਾ ਜਿੰਨਾ ਸਵਾਦ ਨਹੀਂ ਬਣਦਾ ਸਾਗ।
ਲੈ।
ਹੈ ਕਿਆ? ਪੁੱਛ ਲੈ ਇਹਨੂੰ। ਦੇਵਰਾਜ ਨੂੰ ਪੁੱਛ ਲੈ।
ਇਹ ਕਿਹੜਾ ਸਾਗ ਹੋਇਆ?
ਪੁੱਛ, ਪੁੱਛ।
ਇਹ ਸਾਗ ਕਿਹੜਾ ਹੋਇਆ?
ਪੁੱਛ ਲੈ ਦੇਵਰਾਜ ਨੂੰ ਕਿਹੜਾ ਸਾਗ ਹੈ।
साग होता है।
आप लोग तो पालक खाते हैं बस।
ਆਹ ਕੰਮ।
ਲੈ।
खाते हैं।
ਅਸਲੀ ਤੇ ਜੜੀ ਬੂਟੀ ਇਹ ਹੈ, ਜਿਹੜੀ ਸਾਗ ਮਾ ਪੈ ਕੇ ਬਣਦੀ ਹੈ।
यही है साग।
ਇਹਨੂੰ ਕੱਲੇ ਨੂੰ ਬਣਾਉਣਾ ਤਾਂ ਵੀ ਸਾਗ ਵਧੀਆ।
ਤੈਂ ਬਣਾਇਆ ਕਿਦਣ?
ਹਾਂ।
ਤੇ ਖਿਲਾਇਆ ਤਾਂ ਨਹੀਂ, ਦਿਖਾ ਦੀਂ ਸਾਨੂੰ, ਤੂੰ ਵੀ ਜਿੱਕਣਾ ਕਹਿੰਦਾ ਹੁੰਦਾ। ਦੇਖ ਲੂੰਗੇ ਵੀ ਕਿਆ ਦਾਲ ਸਬਜ਼ੀ ਤੇਰੀ।
ਦੇਵਰਾਜ ਜਿੱਦਣ ਬਣਾਉਣਾ ਸਾਗ ਤਾਂ ਇਹਨੂੰ ਬੁਲਾ ਲਈਂ।
ਲੈ, ਦੇਵਰਾਜ ਨੇ ਬਣਾਉਣਾ?
ਦੇਵਰਾਜ ਬਣਾਉਂਦਾ ਇਹ।
ਕੱਲੇ ਨੇ ਕਿਆ ਬਣਾਉਣਾ ਇਹਨੇ?
ਬਣਾ ਲੈਂਦਾ ਇਹਨੂੰ, ਕਿ ਭੁੱਜੀਓ ਬਣਨੀ ਇਹਦੀ ਤਾਂ। ਉਹ ਤਾਂ ਛੱਡਦੇ ਹੀ ਨਹੀਂ ਉਰੇ। ਤੇ ਤੋੜ ਲੈਂਦੇ ਆ।
ਅੱਛਾ।
ਹਾਂ।
ਹੱਦ ਹੋ ਗਈ।
ਜਿੱਦਣ ਇਹ ਸਾਗ ਖਤਮ ਹੋ ਗਿਆ ਤੇਰਾ ਉਹ, ਹਾਂ, ਉਹ ਖਤਮ ਹੋ ਗਿਆ, ਉਦਣ ਇਹੀ ਚੱਲਣੇ ਜਿਹੜੇ ਬੂਟੇ ਹੈਗੇ ਆ। ਸਮਝਿਆ? ਇਹ ਤਾਂ ਬਹੁਤ ਵਧੀਆ ਬਣਦਾ ਸਾਗ ਚ ਪਾਇਆ ਹੋਇਆ।
पालक के हिसाब में रहता है। पालक जैसे लगता है वैसे ही ये भी है।
ਹਾਂ।
ਚੱਲ ਹੋਊਗਾ ਭਾਈ, ਉਹ ਐਂ ਤਾਂ ਹੁਣ ਹਰੇਕ ਚੀਜ਼ ਖਾਂਦਾ ਹੀ ਆ, ਕੋਈ ਪੱਤੇ ਵੀ ਖਾਂਦੇ ਆ। ਹੁਣ ਜੇ ਅਸੀਂ ਕੱਖ ਖਾਂਦੇ ਆ, ਕੱਖੇ ਆ ਇਹ ਸਾਗ ਨੂੰ, ਨਿਆਣੇ ਕਿਆ ਕਹੂੰਗੇ, ਕੱਖ ਬਣਾ ਲਿਆ ਫੇਰ ਅੱਜ।
ਕੱਖ ਬਣਾ ਲਿਆ। ਐ ਨਹੀਂ ਪਤਾ ਕੱਖ ਤੜਕ ਤੜਕ ਕੇ ਸਵਾਦ ਲੱਗਦਾ।
ਕਹਿੰਦੇ ਖਬਰੇ ਕਿਹੜੇ ਬੁੜੇ ਦੀ ਕਾਢ ਹੋਣੀ ਆ ਇਹ ਕੱਖ ਬਣਾਉਣਾ। ਹੋ ਵੀ ਖਬਰੇ ਕਿਹੜੇ ਬੁੜੇ ਦੀ ਕਾਢ ਆ।
ਕਾਢ ਹੈ, ਕਾਢ ਤਾਂ ਪੁਰਾਣੀ ਚੱਲਦੀ ਆਉਂਦੀ ਹੈ।
ਉਹੀ ਕਿਹਾ, ਕਿਤੇ ਬੁੜੇ ਬੈਠੇ ਨੇ ਖੇਤ ਵਿੱਚ, ਖਾਲੀ ਹੋਣੀ ਗੰਦਲ, ਉਹਨੇ ਕਿਹਾ ਚਲੋ ਇਹਨੂੰ ਪਕਾ ਕੇ ਹੀ ਦੇਖ ਲਓ।
ਪਕਾ ਕੇ ਦੇਖ ਲਓ। ਮਸ਼ਹੂਰ ਹੋ ਗਿਆ।
ਉਹ ਮਸ਼ਹੂਰ ਹੋ ਗਿਆ। ਹੁਣ ਸਿਆਲ ਸਿਆਲ ਦੇਖ ਲੈ, ਮੈਂ ਕਹਿੰਦਾ ਹਰੇਕ ਘਰ ਹਫ਼ਤੇ ਬਾਅਦ ਬਣੀ ਜਾਂਦਾ।
ਲੱਗਦਾ ਵੀ ਸਵਾਦ ਜ਼ਿਆਦਾ। ਪਹਿਲੇ ਮੱਖਣੀ ਮੁੱਖਣੀ ਹੋਵੇ, ਲੱਸੀ ਹੋਵੇ, ਬਹੁਤ ਵਧੀਆ ਲੱਗਦਾ।
ਮੱਖਣੀ ਕੇ ਜ਼ਿਆਦਾ ਵਧੀਆ ਲੱਗਦਾ, ਜੇ ਦੇਸੀ ਘੀ ਗੈਲ ਨਹੀਂ ਵਧੀਆ ਲੱਗਦਾ।
ਦੇਸੀ ਘੀ ਨਾਲ ਵੀ ਵਧੀਆ ਲੱਗਦਾ, ਦੇਸੀ ਘੀ ਖੁੱਲ੍ਹਾ ਚਾਹੀਦਾ ਫਿਰ।
ਮੱਖਣੀ ਗੈਲ ਬਹੁਤ ਵਧੀਆ ਲੱਗਦਾ।
ਨਾ, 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 ਦੇਸੀ ਘੀ ਨਾਲ ਵੀ ਦੇਖੀਂ ਫਿਰ। ਦੇਸੀ ਘੀ ਨਾਲ ਵੀ ਬਹੁਤ ਵਧੀਆ ਲੱਗਦਾ। ਗੈਲ
ਇਹਨਾਂ ਨੂੰ ਕਿਆ ਹੋ ਗਿਆ, ਬੜਾ ਰੌਲਾ ਪਾਇਆ ਇਹਨਾਂ ਨੇ।
ਪਤਾ ਨਹੀਂ ਕਿਆ ਇਹਨਾਂ ਦਾ ਵੰਡਿਆ ਪਿਆ। ਅਸੀਂ ਤਾਂ ਕਹਿੰਦੇ ਆ ਮਨੁੱਖ ਲੜਦਾ, ਇਹ ਵੀ ਲੜਦੇ ਫਿਰ।
ਉਹੀ ਤਾਂ ਮੈਂ ਕਹਿੰਦਾ, ਬੜਾ ਖੌਰੂ ਪਾਇਆ ਕੌਮ ਨੇ ਉੱਪਰ।
ਘਟਾਰਾਂ ਲੜਨ ਲੱਗ ਗਈਆਂ ਇੱਥੇ। ਘਟਾਰਾਂ ਨੇ ਤੂੰ ਦੇਖ ਲੈ ਵੀ ਦੋ ਦੋ ਦੇ ਜੁੱਟ ਹੋ ਗਏ। ਬਸ ਹੋ ਗਈ ਉਹਨਾਂ ਦੀ ਲੜਦੀਆਂ ਦੀ, ਮੈਂ ਕਿਹਾ ਲੜੀ ਜਾਣ ਦੇ ਇਹਨਾਂ ਨੂੰ। ਕਿਆ ਵੰਡਿਆ ਵਾ ਇਹਨਾਂ ਨੇ। ਦੇਖ ਲੈ ਤੂੰ।
ਹਾਂ, ਕਰਦੇ ਇਹਨਾਂ ਨੂੰ ਸਾਫ਼। ਇੱਥੇ ਬੈਠ ਹੋ ਜਾਂਦਾ ਕਦੇ ਮੰਜਾ ਡਾਹ ਕੇ।
ਆਉਂਦਾ ਹੁਣ ਸਵੇਰੇ ਘੜੀਸ ਕੇ।
ਦੇਵਰਾਜ ਦੀ ਡਿਮਾਂਡ ਹੀ ਬਹੁਤ ਆ ਦੁਆਲੇ, ਹੁਣ ਕਰੀਏ ਕਿਆ?
ਦੇਵਰਾਜ ਕਹਿੰਦੇ, ਦੇਵਰਾਜ ਬੰਤ ਕਹਿੰਦਾ ਮੈਨੂੰ ਚਾਹੀਦਾ। ਮੈਂ ਵੀ ਪੰਮੇ ਨੂੰ, ਕਹਿੰਦਾ ਪੰਮਾ ਸਰਦਾਰ ਦੱਸੂਗਾ ਇਹ ਕਹਿੰਦਾ।
<laughs>
ਹਾਂ।
ਅਜੇ ਰਜਿੰਦਰ ਕਹਿੰਦਾ ਤਾਂ ਮੈਨੂੰ ਚਾਹੀਦਾ।
ਹੁਣ ਦੇਵਰਾਜ ਕਹਿੰਦਾ ਵੱਢ ਲਓ ਇਹਨੂੰ।
ਕੱਲਾ ਹੈਗਾ, ਜੇ ਕਿਤੇ ਇਹ ਵੀ ਲੰਘ ਜਾਂਦਾ ਫੇਰ ਉਹ ਉਦਣ ਇਹ ਵੀ ਚੱਲਿਆ ਤਾਂ, ਉਹ ਤਾਂ ਇਹਦੀ ਘਰ ਵਾਲੀ ਨੇ ਜਵਾਬ ਦੇ ਦਿੱਤਾ, ਕਹਿੰਦੀ ਨਾ ਨਾ, ਆਈਂ ਨਾ।
ਕਹ ਵੱਢ ਲਓ ਮੈਨੂੰ।
जवाब तो नहीं दिया है। मैं आपे मैं नहीं गया।
ਆਪੇ ਕੋਈ ਨਹੀਂ, ਇਹ ਵੀ ਤਿਆਰ ਤਾਂ ਗਰੀਬ ਦਾਸ ਦੇ ਨਾਲ ਜਾਣ ਨੂੰ।
ਨਹੀਂ, ਨਹੀਂ, ਹੁਣ ਮੇਰੀ ਗੱਲ ਸੁਣ ਤੂੰ, ਹੁਣ ਦਿਹਾੜੀ ਚੱਲਦੀ ਹੈ।
ਐਨ ਵਧੀਆ।
ਵਧੀਆ ਚੱਲਦੀ ਹੈ ਨਾ, ਕੋਈ ਬੰਦਾ ਵਿਹਲਾ ਰਹਿੰਦਾ ਹੀ ਨਹੀਂ, ਕੰਮ ਮੂਹਰੇ ਹੈ। ਚਾਹੇ 5-6 ਦਿਨ ਦੇ ਮੂਹਰੇ ਚੱਲਦਾ ਕੰਮ।
ਉਦਣ ਆਪ ਵਿਹਲਾ ਰਿਹਾ ਇੱਕ ਦਿਨ ਇਹ।
ਜਿਹੜਾ ਹਟ ਗਿਆ ਤੂੰ ਭਾਈ ਮੇਰੇ ਆ ਜੀਂ, ਆਹ ਕੰਮ ਚੱਲਦਾ ਨਾ।
15 ਰੋਜ਼ ਚਲੀ।
ਜਦ ਧੁੰਦ ਪੈਣ ਲੱਗ ਗਈ, ਧੁੰਦ ਪੈਣ ਲੱਗ ਗਈ, ਠੰਡ ਹੋ ਗਈ, ਜਦ ਜਾਓ। ਜਿਹੜੇ ਹੁਣ ਗਏ ਵੇ ਉਹ ਤਾਂ ਮੂਰਖ ਬੰਦੇ ਆ, ਹੁਣ ਤਾਂ ਦਿਹਾੜੀ ਬਣਦੀ ਸੀ।
ਮਹੀਨੇ ਕੁ ਤੱਕ ਚਲੇ ਜਾਓ।
ਹਾਂ, ਜਦ ਠੰਡ ਹੋ ਗਈ ਯਾਰ।
ਜਾਂ ਠੰਡ ਹੋ ਗਈ, ਫਿਰ ਉਰੇ ਵੀ ਕੰਮ ਘਟ ਜਾਂਦਾ।
ਫਿਰ ਉਰੇ ਵੀ ਕੰਮ ਘਟ ਜਾਂਦਾ ਹੈ, ਧੁੰਦ ਪੈਣ ਲੱਗ ਜਾਂਦੀ ਹੈ।
ਫਿਰ ਆਪਣਾ ਮਹੀਨਾ ਬਿਹਾਰ ਲਾਓ, ਫੇਰ ਆ ਜਾਓ।
ਹੁਣ ਬੋਲੇ ਰਾਣੇ ਆਉਣਾ ਜਾਂ ਧੁੰਦ ਪੈਣ ਲੱਗਣੀ ਹੈ।
ਉਦੋਂ ਫੋਨ ਕਰਿਆ ਤਾਂ ਕਹਿੰਦਾ, "ਸਰਦਾਰ ਜੀ, ਪੰਜਾਬ ਮੇਂ ਤੋ ਠੰਡ ਬਹੁਤ ਹੈ।"
ਹਾਂ, ਕਿਆ ਕੋਰਾ ਜੰਮਦਾ ਉਰੇ ਤਾਂ।
ਦੇਵਰਾਜ ਤਾਂ ਹੀ ਤੈਨੂੰ ਸਿਖਾਤਾ ਉਹਨੂੰ।
ਇਹਨੇ ਕਿਹਾ ਆਉਣਾ, ਇਹਦੀ ਭਤੀਜਾ।
ਤੂੰ ਰਹਿਣ ਦੇ।
ਇਹਨੇ ਕਿਹਾ ਆਉਣਾ, ਰਹਿਣ ਦੇ, ਠੰਡ ਆ।
वो अकेला आएगा नहीं।
ਉਹਨੇ ਕਿਹੜੇ ਭਾਈ ਨੂੰ ਫੋਨ ਕਰਿਆ ਹੋਣਾ ਉਹਨੇ? ਉਹਨੇ ਕਹਿਣਾ ਉਰੇ ਤਾਂ ਬਹੁਤ ਠੰਡ ਪੈਂਦੀ ਆ।
ਨਾ, ਨਾ, ਦੂਇਆਂ ਨੇ ਆਉਣਾ, ਉਹਨਾਂ ਦੇ ਗੈਲ ਆ ਜਾਣਾ, ਦੇਖੀਂ ਉਹਨੇ, ਉਹ ਕਿੱਥੇ ਰਹਿ ਜੂ। ਹੈਂ?
नहीं लाएगा उसे।
ਲਿਆਏਗਾ ਹੀ ਨਹੀਂ।
ਲੈ ਆ ਜਾਣਾ ਉਹਨੇ, ਲੈ ਆਏਗਾ ਕਹਿੰਦਾ ਨਹੀਂ।
ਚਲੇ ਆਉਣਾ ਉਹਨੇ। ਹਾਂ। ਪਰ ਕਰੇ ਕਿਆ, ਜੇ ਉਹ ਆ ਗਿਆ, ਜੇ ਉਹਨੇ ਕਹਿਤਾ ਅਸੀਂ ਨਹੀਂ ਲੈ ਕੇ ਜਾਣਾ, ਫਿਰ ਘਰਾਂ ਤੀਵੀਂ ਨੇ ਵੀ ਸਾਰੇ ਲੜ ਲੜ ਕੇ ਉਹਨਾਂ ਡਰਦਿਆਂ ਨੇ ਲੈ ਆਉਣਾ।
ਨਾ ਰੱਖਿਓ ਨਾਲ, ਇਹਨੂੰ ਠੀਏ ਠੱਡੇ ਤੇ ਲਾ ਦਿਓ ਕਿਧਰੇ। ਉਹ ਬੋਲੇ ਦੀ ਦਾਰੂ ਗਲਤ ਹੈ।
ਦਾਰੂ ਸਹੀ ਕਿਹਦੀ ਆ?
ਉਹ ਦਾਰੂ ਭੂਤ ਬਣਾ ਦਿੰਦੀ ਬੰਦੇ ਨੂੰ।
ਇੱਕ ਪੈਗ ਸਹੀ ਹੁੰਦਾ, ਦੂਏ ਪੈਗ ਤੇ ਬਾਅਦ ਤਾਂ ਫਿਰ ਬੰਦਾ ਖਰਾਬ ਹੀ ਹੁੰਦਾ ਜਾਂਦਾ, ਜਿੰਨੇ ਮਰਜ਼ੀ ਦੇਖ ਲੈ, ਚਾਹੇ ਸ਼ਾਮ ਨੂੰ ਆ ਪੁਲ ਪਰ ਦੇਖ ਲਈਂ, ਜਿਹੜੇ ਉੱਥੇ ਲਾਉਂਗੇ ਇੱਕ ਪੈਗ ਸਹੀ ਆ, ਜਿਹੜਾ ਦੂਆ ਤੀਆ ਪੈਗ ਸ਼ੁਰੂ ਹੋ ਜਾਂਦਾ ਫਿਰ ਬਸ।
अभी वही देखिए कि दो बोतल रखा हुआ है।
ਕਿਹਨੇ?
मेरा।
ਲੈ।
ਫਿਰ ਇਹ ਇੱਕ ਪੈਗ ਪੀਂਦਾ ਰੋਜ਼।
ਇੱਕ ਪੈਗ ਰੋਜ਼ ਪੀਂਦਾ। ਮੈਂ ਠੀਕ ਹੈ।
ਇਹ ਤਾਂ ਰੰਮ ਲਿਆਇਆ ਵਾ ਫੌਜੀ ਤੇ।
ਠੀਕ ਹੈ, ਰੰਮ ਠੀਕ ਹੈ, ਦਵਾਏ ਆ ਉਹ ਇੱਕ ਪੈਗ ਹੈ।
ਨਹੀਂ, ਇਹ ਤਾਂ ਸਹੀ ਪੀਣੇ ਵਾਲਾ। ਹਾਂ। ਉਹਦਾ ਫਿਰ ਤੈਨੂੰ ਪਤਾ, ਬੋਲੇ ਤਾਂ ਇੱਥੇ ਦੇਖਿਆ ਹੀ ਆ ਤੈਂ।
ਫਿਰ ਉਹਦੀ ਬਾਂਹ ਇੱਥੇ ਤੇ ਐਂ ਚੱਲਦੀ, ਫਿਰ ਇੱਥੇ ਆ ਜਾਂਦੀ ਹੈ।
एक बोतल 10 रोज।
ਹੈਂ?
10 रोज।
ਬਸ ਠੀਕ ਆ, ਫਿਰ ਤਾਂ ਕੋਈ ਬਹੁਤੀ ਨਹੀਂ। ਤਾਂ ਪਊਆ ਵੀ ਨਹੀਂ ਹੈਗਾ ਰੋਜ਼ ਦੇ।
ਪਊਆ ਵੀ ਨਹੀਂ ਹੈਗਾ, ਇਹ ਲੈ।
ਅੱਧਾ ਪਊਆ ਹੋਇਆ ਇਹਦਾ ਰੋਜ਼ ਦਾ।
ਸੁਪਰੀਮ ਕੋਰਟ ਕੋਲ ਖਬਰ।
ਵੀ ਹੋਇਆ।
ਇਹ ਸਹੀ ਆ।
ਇੱਕ ਪੈਗ ਹੋ ਗਿਆ ਬਸ ਰੋਜ਼ ਦਾ, ਬਸ ਇੰਨਾ ਪਾਇਆ ਪਿਆ।
ਇਹ ਕਬੀਲਦਾਰ ਬੰਦਾ ਬੋਲਾ, ਤੈਨੂੰ ਪਤਾ ਫਿਰ ਜਦ ਧੱਕੇ ਚੜ੍ਹ ਜਾਂਦੀ ਆ ਉਹਦੇ।
उसका तो बस जब सामने में रहेगा तो बस लगने
ਫਿਰ ਤਾਂ ਮਰਨੇ ਨੂੰ ਹੋ ਜਾਂਦਾ ਉਹ। ਚਾਹੇ ਕੋਈ ਲੈ।
ਖੜਦਾ ਨਹੀਂ ਪੀ ਕੇ।
ਨਾ ਕਿਸੇ ਦੀ ਸੁਣਨੀ ਨਾ ਬਸ ਤਾਂ ਆਪਣੀ ਸੁਣਾਈ ਜਾਣੀ।
ਖੜਦਾ ਨਹੀਂ ਦੇਵਰਾਜ, ਹੈ ਨਾ? ਫਿਰ ਤਾਂ ਲੜਨੇ ਨੂੰ ਤਿਆਰ ਆ ਉਹ ਪੀ ਕੇ।
हाँ।
ਲੜਾਈ ਕਰਨੇ ਨੂੰ।
ਬਹੁਤ ਉੱਥੇ ਸਾਰੇ।
ਸਗਾ ਭਤੀਜਾ ਹੈ? ਸਗਾ ਭਤੀਜਾ ਹੈ?
अपन जो है।
ਪਤਾ ਨਹੀਂ, ਇਹ ਤਾਂ ਸਾਰੇ ਨੂੰ ਚਾਚੇ ਭਤੀਜੇ ਕਹੀ ਜਾਂਦੇ ਆ ਹੁਣ।
बिद्दुर है मेरा।
ਹੈਂ?
ਇਹਦਾ ਬਿੱਦੂਰ ਆ ਭਤੀਜਾ ਹੈ।
ਕੌਣ?
ਬਿੱਦੂਰ ਜਿਹੜਾ ਢਿੱਲੋਂ ਆ, ਜਿਹਨੂੰ ਢਿੱਲੋਂ ਢਿੱਲੋਂ ਕਹਿੰਦੇ ਆ, ਜਿਹੜਾ ਸੁੱਖ ਕੋ ਹੁੰਦਾ ਤਾ ਇੱਕ ਬਿੱਦੂਰ।
ਅੱਛਾ, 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 ਜਿਹੜਾ ਜੱਟਾਂ ਜੀ ਨਾਲ ਰੱਖਦਾ।
ਨਹੀਂ, ਨਹੀਂ, ਪਹਿਲਾਂ ਦਾ।
ये रहमल का हुआ भतीजा।
ਇਹ ਰਹਿਮਲ ਦਾ।
ਰਹਿਮਲ ਦਾ ਭਤੀਜਾ। ਠੀਕ ਹੈ। ਰਹਿਮਲ ਕਿੱਕਣਾ ਠੀਕ ਆ ਹੁਣ?
ਠੀਕ ਆ ਸਾਰੇ ਹੀ।
ਉਹ ਨਹੀਂ ਆਉਂਦਾ ਹੁਣ।
ਹੁਣ ਉਹਨਾਂ ਨੇ ਆ ਕੇ ਕੀ ਕਰਨਾ ਹੁਣ?
ਸਿਆਣੇ ਹੋ ਗਏ ਹੁਣ।
ਸਿਆਣੇ ਹੋ ਗਏ।
ਦੇਵਰਾਜ ਨੇ ਵੀ ਲੈ ਲੈਣੀ 2 ਸਾਲ ਤੇ।
ਇਹਨੂੰ ਵੀ ਕਿਹਾ ਵੀ ਤੂੰ ਵੀ ਰਿਟਾਇਰਮੈਂਟ ਲੈ ਲਾ।
2 ਸਾਲ ਹੋਰ ਆਊਂਗਾ ਤੂੰ, ਦੋ ਤਿੰਨ।
हाँ, 1-2 साल और आएगा बस, फिर बस घर बैठे।
ਨਹੀਂ, ਇਹਨਾਂ ਨੂੰ ਪੰਜਾਬ ਦੀ ਰੋਟੀ ਚੰਗੀ ਲੱਗਦੀ ਆ ਅਸਲ 'ਚ। ਮੇਰੀ ਗੱਲ ਸੁਣ ਲੈ, ਉਰੇ ਬੈਠੇ 500 ਰੁਪਏ ਕਮਾਉਂਦੇ, ਰੋਟੀ ਪਾਣੀ ਮਿਲਦਾ। ਹਾਂ। ਉੱਥੇ ਕੀ ਕਰਨਾ?
ਉੱਥੇ, ਹਾਂ, ਉੱਥੇ ਕੀ ਕਰਨਾ? ਠੀਕ ਨਹੀਂ ਗੱਲ?
ਉਹ ਹੁਣ 500 ਰੁਪਇਆ ਬਚਤ ਆ, ਰੋਟੀ ਪਾਣੀ ਮਿਲਦਾ ਏ।
ਹੋਰ?
ਉੱਥੇ ਕਿਆ ਕਰੂੰਗਾ? ਕੁਛ ਵੀ ਨਹੀਂ।
ਵਿਹਲੇ ਬੈਠੇ ਆ।
ਉੱਥੇ ਤਾਂ ਕੋਲ ਤੇ ਖਰਚੂੰਗਾ ਸਮਾਂ, ਜੇ ਦਾਦੇ ਨੇ, ਪੋਤੇ ਨੇ ਮੰਗ ਲਏ 10 ਰੁਪਏ, ਉਹ ਵੀ ਦੇਣੇ ਪੈਣੇ ਆ।
ਚਾਹੇ ਜਿੱਥੇ ਮਰਜ਼ੀ ਲੈ ਕੇ ਦੇਣੇ ਪਵੇ। ਹੁਣ ਉਰੇ ਮੰਗਦਾ ਥੋੜ੍ਹਾ ਆ ਕੋਈ।
ਆ ਟੋਏ ਵਿੱਚ ਇਹਨੂੰ ਕਰ ਦਿੰਦੇ ਆ ਟੋਏ ਵਿੱਚ। ਜੇ ਟੋਏ ਜੇ ਪਏ ਵੇ ਨਾ, ਉੱਥੇ ਸੁੱਟ ਦੀ, ਖਾਰ ਨਹੀਂ ਪਊ।
ਕਹਿੰਦੇ ਤਾਂ ਹੈਗੇ ਪਹਿਲੀ ਤਰੀਕ ਤੱਕ ਆਉਣਾ ਦੂਏ।
ਕਿਆ ਪਤਾ।
ਇਹਨਾਂ ਦਾ ਪਤਾ ਕੋਈ ਨਹੀਂ ਹੈਗਾ।
ਕੋਈ ਪਤਾ ਨਹੀਂ ਹੁੰਦਾ।
ਮੈਨੂੰ ਪਤਾ ਕਿਆ ਕਹਿੰਦਾ ਤਾ? ਸਰਦਾਰ ਜੀ, 5 ਤਰੀਕ ਨੂੰ ਆ ਕੇ ਗੰਨਾ ਬੀਜੂਗੇ ਤੇਰਾ।
ਕੌਣ?
ਉਹ ਗਰੀਬ ਦਾਸ।
ਅੱਛਾ।
ਪੰਜ ਦੇ ਲਾ ਕੱਦੀ ਲੰਘੀ। ਉਹ ਇਹ ਤਾਂ ਗਏ ਵੇ ਨਹੀਂ ਮੁੜਦੇ ਹੈਗੇ।
ਹਾਂ, ਨਹੀਂ ਕਹੀ ਫੱਗਣ ਵਾਲੀ। ਤੂੰ ਸਮਝਣ ਦਾ ਫਰਕ ਪੈ ਗਿਆ ਤੇਰੇ।
ਫਰਵਰੀ ਵਾਲੀ?
ਹਾਂ, ਫਰਵਰੀ ਵਾਲੀ ਤਾਂ ਨਹੀਂ ਕਹੀ।
ਜਦ ਬਥੇਰਿਆਂ ਨੇ ਭੱਜਣਾ। ਫੇਰ ਤਾਂ ਤਿਲਕੂ ਆਈ ਸਾਹਿਬ ਆਉਂਦੇ ਆ, ਪਤਾ ਵੀ ਹੁਣ ਕਣਕ ਦਾ ਸੀਜ਼ਨ, ਜੀਰੀ ਦਾ ਸੀਜ਼ਨ ਲਾ ਕੇ ਫੇਰ ਪੈਸੇ ਬਣਾ ਕੇ ਜਾਊਂਗੇ। ਪਿਛਲੀ ਵਾਰੀ ਕਣਕ 'ਚ ਸੋਹਣੇ ਪੈਸੇ ਬਣਾਏ ਇਹਨਾਂ ਨੇ।
ਕਣਕ ਮਾ ਤਾਂ ਇੱਥੇ ਹੀ ਬਹੁਤ ਬਣਨੇ ਆ, ਪਪੂਲਰ ਬਹੁਤ ਹੈ।
ਕਣਕ 'ਚ ਇਹ ਤਾਂ ਇਹਨਾਂ ਨੇ ਵੱਢੀ ਥੋੜ੍ਹਾ ਇਹਨਾਂ ਨੇ।
ਹਾਂ।
ਹੜੰਬੇ ਪਰ ਤੇ।
ਹੜੰਬੇ ਪਰ ਤੇ।
ਹੜੰਬੇ ਪਰ ਮੇਰੀ ਗੱਲ ਸੁਣ ਲਾ, ਲਾਣ ਕਿੰਨਾ ਕੁ ਹੁੰਦਾ ਹੈ?
ਆਹੋ, ਪਪੂਲਰ 'ਚ ਕਿੰਨਾ ਹੁੰਦਾ?
ਕਿੱਲੇ ਦੇ ਪੈਸੇ ਤਾਂ ਪੂਰੇ ਹੀ ਲੈਣੇ ਆ। ਪਪੂਲਰਾਂ 'ਚ ਲਾਣ ਹੈ ਨਹੀਂ ਤਾਂ। ਇੱਕ ਦਿਨ 1700 ਰੁਪਏ ਦਿਹਾੜੀ ਬਾਈ, 1500-1700 ਰੁਪਏ।
हाँ, इतना ही गया।
ਕਾਲੇ ਨਾਲ ਹੋਣੇ ਆ।
ਕਾਲੇ ਗੈਲ।
ਕਾਲੇ ਨਾਲ ਤੇ?
ਨਹੀਂ, ਧੀਰੇ ਗੈਲ ਤੇ।
ਧੀਰੇ ਨਾਲ ਤੇ? ਠੀਕ ਹੈ।
ਧੀਰੇ ਗੈਲ ਤੇ।
ਉਹ ਯਾਰ, ਬੰਦਾ ਕੰਮ ਕਰਨ ਵਾਲਾ ਭੁੱਖਾ ਨਹੀਂ ਮਰਦਾ ਬਾਈ, ਜਿੱਥੇ
ਉਹ ਤਾਂ ਫੇਰ ਹੈ ਹੀ ਆ। ਹੁਣ 1700 ਰੁਪਏ ਦਿਹਾੜੀ, ਸਵੇਰੇ 10 ਵਜੇ ਲੱਗੇ, ਰਾਤ ਨੂੰ 10 ਵੱਜ ਗਏ ਚੱਲ।
ਚਲੋ, ਉਹ ਟਾਈਮ ਲੱਖ ਲਾ।
12 ਘੰਟੇ ਲਾ ਲਾ ਚੱਲ।
ਫੇਰ?
ਫੇਰ ਵੀ 1500-1700 ਰੁਪਏ ਦਿਹਾੜੀ ਬਹੁਤ ਹੁੰਦੀ ਹੈ।
ਸਿੱਧੀ ਹੋਈ ਹੋਣੀ।
ਹੈਂ?
ਢੂਈ ਥੋੜ੍ਹੀ ਸਿੱਧੀ ਹੋਈ ਹੋਣੀ ਸਾਰੀ ਦਿਹਾੜੀ।
ਨਹੀਂ, ਨਹੀਂ, ਉਹਦੇ ਵਿੱਚ ਦੇਖ, ਜੇ ਵੰਡ ਕੇ ਕੰਮ ਕਰੂੰਗਾ, ਜਿਹੜਾ ਜ਼ਿਆਦਾ ਦੁਖੀ ਉਹ ਆ ਜਿਹੜਾ ਰੁੱਗ ਲਾਉਂਦਾ।
ਹਾਂ।
ਚੱਕਣੇ ਵਾਲੇ ਦੂਏ, ਉਹਨਾਂ ਦਾ ਇੰਨਾ ਦਮ ਨਹੀਂ ਟੁੱਟਦਾ ਭਰੀ ਢੋਣ ਚ। ਪਰ ਜਿਹੜਾ ਰੁੱਗ ਲਾਉਂਦਾ, ਉਹ ਜੇ ਬਦਲੀ ਜਾਵੇ ਹਰੇਕ 2 ਕਿੱਲਿਆਂ ਬਾਅਦ, ਕਿੱਲੇ 2 ਕਿੱਲੇ ਬਾਅਦ ਬਦਲੀ ਜਾਓ ਸਰਕਲ, ਫੇਰ ਸੈੱਟ ਬਹੁਤ ਚੱਲਦਾ, ਨਹੀਂ ਤਾਂ ਭਲਾ ਜੰਮ ਜਿੰਨਾ ਮਰਜ਼ੀ ਤੋੜੀ ਜਾ ਤੂੰ।
ਫੇਰ ਸੈੱਟ ਚੱਲਦਾ। ਬਸ ਹੋਈ ਵੀ ਹੈ ਬਾਈ, ਤਾਂ ਰੁੱਗ ਵੀ ਲੱਗਦੇ ਕਰਨ ਕਿਆ।
ਆਹੀ ਤਾਂ ਚੱਕਰ ਆ, ਫੇਰ ਤਾਂ ਵੰਡਵੇਂ ਰੁੱਗ ਲਾਉਣਾ ਹੀ ਪੈਣਾ।
ਹਾਂ, ਫੇਰ ਰੁੱਗ ਵੀ ਲੱਗਦੇ ਅੱਧਾ ਅੱਧਾ ਦੇ ਲੱਗਦੇ ਆ ਫੇਰ। ਅੱਧਾ ਤੇ ਰੁੱਗ ਵੀ ਲੱਗਦੇ ਫੇਰ।
ਲੈ ਹਾਏ ਲੜਦੇ ਆ, ਹਮ ਨਹੀਂ ਚੜ੍ਹੇਗਾ ਸਰਦਾਰ ਜੀ, ਉਹੀ ਚੜ੍ਹੇਗਾ। ਪਿਛਲੀ ਵਾਰੀ ਭੱਜੇ ਗਿਆ ਤਾਂ ਸ਼ੰਕਰ ਅੱਧ ਵਿਚਾਲੇ, ਪੁੱਛ ਲੈ।
10-12 रोज किया, बस भाग गया।
ਭੱਜ ਗਿਆ ਅੱਧ ਵਿਚਾਲੇ। ਚੱਲ ਫੇਰ ਆ ਜੀਂ ਕੱਲ੍ਹ ਨੂੰ ਹੁਣ।
चक्कर में, खाने पीने के चक्कर में।
ਠੀਕ ਆ?
ਆਹੋ।
ਕੱਲ੍ਹ ਨੂੰ ਆ ਜੀਂ ਹੁਣ।
ਕੱਲ੍ਹ ਨੂੰ ਤੇਰੇ ਕੰਨੀ ਹੋਆ ਬਾਈ, ਮੇਰੇ ਤਾਂ ਕੰਮ ਨਿਬੜ ਗਿਆ ਹੁਣ।
ਚੱਲ ਠੀਕ ਆ।
ਹਾਂ, ਤੇਰੇ ਕੰਨੀ ਹੋਆ ਹੁੰਦਾ, ਘਲਾੜੀ ਸਰਵਾ ਲਾ, ਬਹਿਣੀ ਪਟਾ ਲਾ, ਜਿਹੜਾ ਹੈਂ?
ਉਹੀ ਕੁ ਕਰਨਾ ਅਸੀਂ ਕੱਲ੍ਹ ਨੂੰ। ਕੱਲ੍ਹ ਨੂੰ ਉਹੀ ਕੁ ਕਰਨਾ।
ਨਾ, ਨਾ, ਠੀਕ ਹੈ। ਕੱਲ੍ਹ ਨੂੰ ਮੈਂ